ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪਰ ਤੁਹਾਨੂੰ ਦਿੱਲੀ ਏਅਰਪੋਰਟ ਤੋਂ ਦੱਸਦੇ ਪਏ ਹੈਗੇ ਆ, ਜਿੱਥੇ ਕਿ ਇੱਕ ਚੌਵੀ ਸਾਲ ਦਾ ਨੌਜਵਾਨ ਸਤਾਹਠ ਸਾਲ ਦੀ ਉਮਰ ਦਾ ਭੇਸ ਬਣਾ ਕੇ ਦਿੱਲੀ ਤੋਂ ਕੈਨੇਡਾ ਜਾਣ ਦੀ ਫਿਰਾਕ ਦੇ ਵਿੱਚ ਹੈਗਾ ਸੀ। ਜੀ ਹਾਂ, ਬਿਲਕੁਲ ਸਹੀ ਤੁਸੀਂ ਸੁਣਦੇ ਪਏ ਹੈਗੇ ਹੋ, ਇੱਕ ਨੌਜਵਾਨ ਜਿਹਦੇ ਕੋਲੋਂ ਤਕਰੀਬਨ ਜਿਹੜਾ ਜਾਲੀ ਪਾਸਪੋਰਟ ਵੀ ਫੜਿਆ ਪਿਆ ਗਿਆ ਗਿਆ, ਉਹ ਨਾਲ ਦੇ ਨਾਲ ਉਹਨੇ ਆਪਣੀ ਦਾੜ੍ਹੀ ਰੰਗ ਕੇ ਵੀਲ ਚੇਅਰ ਉੱਤੇ ਬੈਠ ਕੇ ਏਅਰਪੋਰਟ ਅਥਾਰਟੀ ਨੂੰ ਇੰਨੀ ਗੱਲ ਕਹਿੰਦਾ ਹੈ ਤੇ ਮੇਰੇ ਕੋਲ ਤੁਰਿਆ ਨਹੀਂ ਜਾ ਰਿਹਾ ਤੇ ਮੈਨੂੰ ਮੈਂ ਕੈਨੇਡਾ ਜਾਣਾ, ਕਿ ਤੁਸੀਂ ਮੈਨੂੰ ਥੋੜਾ ਡ੍ਰੌਪ ਕਰ ਦਿਓ। ਉਹਨਾਂ ਵੱਲੋਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ ਆ ਕਿ ਵੀਲ ਚੇਅਰ ਤੇ ਉਹਨੂੰ ਲਿਜਾਇਆ ਜਾ ਰਿਹਾ ਹੈਗਾ, ਲੇਕਿਨ ਇਸ ਮੁੰਡਾ ਐਡਾ ਸ਼ਾਤਿਰ ਹੈਗਾ ਸੀ, ਇਹ ਚੌਵੀ ਸਾਲ ਦਾ ਨੌਜਵਾਨ ਹੈਗਾ ਸੀ, ਜਿਹਦਾ ਬਾਅਦ 'ਚ ਖੁਲਾਸਾ ਹੋਇਆ। ਇਹਦੇ ਵੱਲੋਂ ਸਤਾਹਠ ਸਾਲ ਦੀ ਉਮਰ ਦਾ ਭੇਸ ਬਣਾ ਕੇ ਆਪਣੇ ਆਪ ਦੇ ਵਿੱਚ ਜਿਹੜਾ ਕੈਨੇਡਾ ਜਾਣਾ ਚਾਹੁੰਦਾ ਸੀ। ਲੋਕ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਕੰਮ ਕਰਦੇ ਨੇ, ਇਹ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ। ਉਸ ਤੋਂ ਬਾਅਦ ਏਅਰਪੋਰਟ ਅਥਾਰਟੀ ਨੇ ਇਸ ਨੌਜਵਾਨ ਨੂੰ ਫੜ ਲਿਆ, ਜਾਂਚ ਕੀਤੀ ਜਾ ਰਹੀ ਹੈਗੀ ਆ ਔਰ ਇਹਦੇ ਕੋਲੋਂ ਇੱਕ ਜਾਲੀ ਪਾਸਪੋਰਟ ਵੀ ਜਿਹੜਾ ਬਰਾਮਦ ਕੀਤਾ ਗਿਆ ਹੈਗਾ। ਇਸ ਨੇ ਬਹੁਤ ਹੀ ਸਹੀ ਤਰੀਕੇ ਦੇ ਨਾਲ, ਸੁਚੱਜ ਢੰਗ ਦੇ ਨਾਲ ਇਹਨੇ ਆਪਣਾ ਭੇਸ ਬਣਾਇਆ ਸੀ, ਲੇਕਿਨ ਕਿਤੇ ਨਾ ਕਿਤੇ ਏਅਰਪੋਰਟ ਅਥਾਰਟੀ ਨੂੰ ਇਸ ਦਾ ਪਤਾ ਚੱਲ ਗਿਆ, ਕਿਉਂਕਿ ਇਹਦੀ ਸਕਿਨ ਵੀ ਜਿਹੜੀ ਹੈਗੀ ਸੀ ਉਹ ਜਵਾਨਾਂ ਵਰਗੀ ਸੀ, ਕਿ ਬੋਡੀ ਲੈਵਲ ਵੀ ਬਿਲਕੁਲ ਜਵਾਨਾਂ ਵਰਗਾ ਹੈਗਾ ਸੀ, ਬਜ਼ੁਰਗਾਂ ਦਾ ਟਾਈਪ ਦਾ ਨਹੀਂ ਸੀਗਾ। ਜਿਸ ਤੋਂ ਬਾਅਦ ਅਥਾਰਟੀ ਨੂੰ ਸ਼ੱਕ ਹੋਇਆ ਤੇ ਇਹਨੂੰ ਫੜ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੀਡੀਓ ਬਾਰੇ, ਆਪਣੇ ਕਮੈਂਟ ਜ਼ਰੂਰ ਦਿਓ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking Com. We cater for U S A, Canada, U K, India and Fiji. For more information, call five one zero, nine four three, eight zero three seven. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਸੋਸ਼ਲ ਮੀਡੀਆ ਦਾ ਫਾਇਦਾ ਜਿੱਥੇ ਹਰੇਕ ਨੂੰ ਹੁੰਦਾ ਹੈ, ਕਿਉਂਕਿ ਨਵੀਆਂ ਖਬਰਾਂ ਪਤਾ ਲੱਗ ਜਾਂਦੀਆਂ, ਉੱਥੇ ਕੁਝ ਖਬਰਾਂ ਫੇਕ ਵੀ ਹੁੰਦੀਆਂ, ਜਿਹਨੂੰ ਦੇਖ ਕੇ ਤਾਂ ਹਰ ਕੋਈ ਬੰਦਾ ਨਰਵਸ ਵੀ ਹੋ ਜਾਂਦਾ, ਕਿਉਂਕਿ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਇੱਕ ਵੀਡੀਓ ਫੈਲਾ ਦਿੰਦੇ ਨੇ, ਜਿਹੜੇ ਕਿ ਹਰ ਇੱਕ ਕੋਈ ਚੈਨਲ ਵਾਲਾ ਉਹਨੂੰ ਚੁੱਕ ਕੇ ਆਪਣੇ ਨਿੱਕੇ ਨਿੱਕੇ ਚੈਨਲਾਂ ਦੇ ਉੱਤੇ ਜਾਂ ਫਿਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾ ਕੇ ਉਸ ਵੀਡੀਓ ਨੂੰ ਵਾਇਰਲ ਕਰ ਦਿੰਦਾ ਹੈ, ਜਿਸ ਤੋਂ ਬਾਅਦ ਕਈ ਵਾਰੀ ਤਾਂ ਕਾਫੀ ਵੱਡੀ ਜਿਹੜੀ ਕਿ ਸਨਸਨੀ ਵੀ ਉਹ ਫੈਲ ਜਾਂਦੀ ਹੈਗੀ। ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਿਹੜਾ ਕਿ ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ ਮੌਸਮ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਸੀ, ਕਾਫੀ ਮੌਸਮ ਖਰਾਬ ਦੱਸਿਆ ਜਾ ਰਿਹਾ ਸੀ, ਲੇਕਿਨ ਆਹ ਸਿੰਘ ਨੇ ਲਾਈਵ ਹੋ ਕੇ ਇੰਨੀ ਗੱਲ ਆਖ ਦਿੱਤੀ ਹੈਗੀ ਆ ਕਿ ਇਹ ਵੀਡੀਓ ਪੁਰਾਣੀ ਹੈਗੀ ਆ, ਹੁਣ ਤੇ ਅਸੀਂ ਬਿਲਕੁਲ ਉੱਥੇ ਦਰਸ਼ਨ ਦਿਦਾਰੇ ਕਰਕੇ ਆ ਰਹੇ ਹੈਗੇ ਹਾਂ, ਬਿਲਕੁਲ ਮੌਸਮ ਸਹੀ ਹੈਗਾ ਹੈ ਤੇ ਕਿਸੇ ਵੀ ਗੱਲ ਦੀ ਸੋਚਣ ਦੀ ਲੋੜ ਤਾਂ ਨਹੀਂ ਹੈਗੀ। ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਚਾਹੀਦਾ ਹੈਗਾ ਹੈ ਕਿ ਇਸ ਤਰ੍ਹਾਂ ਦੀ ਵੀਡੀਓ ਨਾ ਫੈਲਾਈ ਜਾਵੇ ਜੋ ਕਿ ਕਿਸੇ ਦਾ ਕੋਈ ਇਸ ਬਾਰੇ ਵੇਖ ਕੇ ਤੇ ਆਪਣਾ ਮਨ ਬਦਲ ਲਵੇ। ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਹੈਗੇ ਆ ਉਹ ਨਹੀਂ ਟਲਦੇ ਹੈਗੇ, ਕਿਉਂਕਿ ਖਾਸ ਤਰ੍ਹਾਂ ਕਰਕੇ ਪੰਜਾਬੀਆਂ ਨੂੰ ਇਹ ਆਦਤ ਬਣ ਚੁੱਕੀ ਹੈਗੀ ਆ ਕਿ ਪਹਿਲੋਂ ਕਰੋ ਤੇ ਬਾਅਦ ਚੋਂ ਸੋਚੋ, ਪਹਿਲੋਂ ਸ਼ਰਾਰਤ ਕਰ ਦੇਣੀ ਆ, ਬਾਅਦ ਚ ਦੇਖਾਂਗੇ ਜੋ ਹੋਣਾ ਹੋਊਗਾ ਵੇਖੀ ਜਾਏਗੀ। ਇਹ ਤੇ ਸੋਚ ਬਣ ਚੁੱਕੀ ਹੈਗੀ ਆ। ਸ਼ਰਾਰਤ ਤਾਂ ਕਰਨ ਵਾਲੇ ਨੇ ਕਰ ਦਿੱਤੀ, ਲੇਕਿਨ ਖਮਿਆਜਾ ਕਈ ਲੋਕਾਂ ਨੂੰ ਭੁਗਤਣਾ ਪੈ ਜਾਂਦਾ ਹੈਗਾ ਆ। ਲੇਕਿਨ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਸੀ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਅੰਦਰ ਦਾਅਵਾ ਕੀਤਾ ਜਾ ਰਿਹਾ ਹੈ ਹੇਮਕੁੰਟ ਸਾਹਿਬ ਦੀ ਯਾਤਰਾ ਖਰਾਬ ਮੌਸਮ ਹੋਣ ਕਰਕੇ ਇੱਕ ਜੁਲਾਈ ਤੱਕ ਲਈ ਰੋਕ ਦਿੱਤੀ ਗਈ ਹੈ। ਐਦਾਂ ਦੀ ਕੋਈ ਗੱਲ ਨਹੀਂ ਹੈ ਜੀ। ਇਹ ਇੱਕ ਪੁਰਾਣੀ ਵੀਡੀਓ ਸੀਗੀ ਜਿਹੜੀ ਕਿ ਦੁਬਾਰਾ ਵਾਇਰਲ ਹਰੇਕ ਸਾਲ ਵਾਂਗ ਕੀਤੀ ਜਾ ਰਹੀ ਹੈ ਤੇ ਗਲਤ ਅਫਵਾਹਾਂ ਫੈਲਾਈ ਜਾ ਰਹੀਆਂ ਹਨ। ਜਿਹੜੇ ਮੇਰੇ ਵੀਰ ਭੈਣ ਬਿਨਾਂ ਕਨਫਰਮ ਕੀਤੇ ਉਸ ਵੀਡੀਓ ਨੂੰ ਸ਼ੇਅਰ ਕਰ ਰਹੇ ਹਨ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜੀ, ਤੇ ਉਹ ਗੁਰੂ ਦੇ ਵੀ ਦੋਖੀ ਨੇ ਜਿਹੜੇ ਇੱਕ ਯਾਤਰਾ ਬਾਰੇ ਗਲਤ ਅਫਵਾਹਾਂ ਫੈਲਾ ਰਹੇ ਨੇ ਜਾਣੇ ਅਣਜਾਣੇ। ਮੇਰੀ ਬੇਨਤੀ ਹੈ, ਉਸ ਵੀਡੀਓ ਨੂੰ ਨਾ ਫਾਰਵਰਡ ਕਰੋ ਤੇ ਨਾ ਅਫਵਾਹਾਂ ਫੈਲਾਵੋ। ਆਪ ਸਭ ਜੀ ਲਾਈਵ ਟੀਵੀ ਉੱਤੇ ਆਪ ਕਨਫਰਮ ਕਰ ਸਕਦੇ ਹੋ, ਮੌਸਮ ਠੀਕ ਹੈ, ਸਾਫ਼ ਹੈ ਤੇ ਯਾਤਰਾ ਵੀ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ। ਦੋਸਤੋ, ਅਗਰ ਤੁਸੀਂ ਬੰਦ ਪੈਕਟਾਂ ਦੀ ਚੀਜ਼ਾਂ ਖਾਣ ਦੇ ਸ਼ੌਕੀਨ ਹੈਗੇ ਹੋ, ਤੁਹਾਡੇ ਬੱਚੇ ਜਿਹੜੇ ਹੈਗੇ ਆ ਬੰਦ ਪੈਕਟਾਂ ਦੀਆਂ ਚੀਜ਼ਾਂ ਖਾਂਦੇ, ਚਾਹੇ ਕੁਰਕੁਰੇ ਹੋਣ, ਚਿਪਸ ਹੋਣ ਤੇ ਜਾਂ ਫਿਰ ਕੋਈ ਹੋਰ ਸਮਾਨ ਜਿਹੜਾ ਬੰਦ ਪੈਕਿੰਗ ਦੇ ਵਿੱਚ ਹੁੰਦਾ ਹੈ, ਤਾਂ ਆਹ ਵੀਡੀਓ ਤੁਹਾਨੂੰ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਇਹਨਾਂ ਪੈਕਟਾਂ ਦੇ ਵਿੱਚ ਹੁਣ ਕਈਆਂ ਦੇ ਵਿੱਚ ਤਾਂ ਚੂਹੇ ਨਿਕਲਦੇ ਪਏ ਆ, ਕਈਆਂ ਦੇ ਵਿੱਚ ਤਾਂ ਡੱਡੂ ਨਿਕਲਦੇ ਪਏ ਗੇ। ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਗਏ ਜੋ ਕਿ ਬੰਗਲੌਰ ਦੀ ਦੱਸੀ ਜਾ ਰਹੀ ਹੈਗੀ ਵੀਡੀਓ, ਜਿੱਥੇ ਕਿ ਬੰਦ ਪੈਕਿੰਗ ਹੈਗੀ ਸੀ ਇੱਕ, ਉਹਦੇ ਵਿੱਚੋਂ ਚੂਹਾ ਜਿਹੜਾ ਹੈਗਾ ਆ ਉਹ ਮਰਿਆ ਆ ਨਿਕਲਿਆ। ਉਸ ਤੋਂ ਬਾਅਦ ਸਨਸਨੀ ਫੈਲ ਗਈ। ਤਕਰੀਬਨ ਪਹਿਲੋਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਡੱਡੂ ਜਿਹੜਾ ਨਿਕਲਿਆ ਸੀ, ਕਈ ਵਾਰੀ ਤਾਂ ਵਿੱਚ ਹੋਰ ਕਾਫੀ ਚੀਜ਼ਾਂ ਨਿਕਲਦੀਆਂ ਪਈਆਂ, ਜਿਸ ਤੋਂ ਬਾਅਦ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਹੈਗਾ ਕਿ ਤੁਸੀਂ ਅਗਰ ਬੰਦ ਪੈਕਟਾਂ ਵਾਲੀ ਚੀਜ਼ਾਂ ਖਾਣ ਦੇ ਸ਼ੌਕੀਨ ਹੈਗੇ ਹੋ ਤਾਂ ਆਪਣੀਆਂ ਅੱਖਾਂ ਖੋਲ੍ਹ ਕੇ ਜਿਹੜਾ ਹੈਗਾ ਆ ਇਸ ਚੀਜ਼ ਦਾ ਸੇਵਨ ਕਰਿਆ ਕਰੋ, ਕਿਤੇ ਇਹ ਨਾ ਹੋਵੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਵੇ। ਹੁਣ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈਗੀ ਆ, ਪ੍ਰਸ਼ਾਸਨ ਪੂਰੀ ਜਾਂਚ ਕਰਦੇ ਪਏ ਹੈਗੇ ਨੇ, ਜਾਂਚ ਕਰਕੇ ਕਾਰਵਾਈ ਵੀ ਕਰਨਗੇ, ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਸੇਧ ਦੇਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈਗੀ ਆ ਕਿ ਜੇਕਰ ਤੁਸੀਂ ਇਹਨਾਂ ਚੀਜ਼ਾਂ ਦੇ ਸ਼ੌਕੀਨ ਹੈਗੇ ਹੋ ਜਿਹੜੀ ਕਾਫੀ ਸਮੇਂ ਤੋਂ ਪੈਕਿੰਗ ਹੋਈਆਂ ਹੁੰਦੀਆਂ ਆ, ਤਾਂ ਤੁਹਾਨੂੰ ਸੋਚ ਸਮਝ ਕੇ ਇਹਨਾਂ ਚੀਜ਼ਾਂ ਦਾ ਸੇਵਨ ਕਰਨਾ ਪਵੇਗਾ। ਹੁਣ ਦੇਖਣਾ ਹੋਏਗਾ ਕਿ ਇਹਨੂੰ ਦੇਖ ਕੇ ਕਿੰਨੇ ਕੁ ਲੋਕ ਆਪਣਾ ਨਜ਼ਰੀਆ ਬਦਲਦੇ ਨੇ ਕਿ ਜਾਂ ਫਿਰ ਇਸੇ ਤਰੀਕੇ ਦੇ ਨਾਲ ਹੀ ਲਗਾਤਾਰ ਬੰਦ ਚੀਜ਼ਾਂ ਖਾਣ ਦੇ ਪੈਕਟ ਜਿਹੜੇ ਹੁੰਦੇ ਆ ਉਹਨਾਂ ਨੂੰ ਆਪਣੀ ਰੁਚੀ ਜਤਾਉਣਗੇ। ਕਿਵੇਂ ਦੀ ਵੀਡੀਓ ਲੱਗੀ ਜਰੂਰ ਸ਼ੇਅਰ ਕਰ ਦਿਓ, ਕਮੈਂਟ ਤਾਂ ਕਰ ਦਿਆ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.